ਆਮ ਆਦਮੀ ਪਾਰਟੀ ਹਾਈ ਕਮਾਂਡ ਵੱਲੋਂ ਥਾਪੇ ਗਏ ਨਵੇਂ ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਮੀਤ ਪ੍ਰਧਾਨ ਸ਼ੈਰੀ ਕਲਸੀ ਦੇ ਫਗਵਾੜਾ ਪੁੱਜਣ ਤੇ ਦੋ ਵੱਖ-ਵੱਖ ਜਗ੍ਹਾ ਤੇ ਦੋਵੇਂ ਗੁੱਟਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਨਵਨਿਯੁਕਤ ਪ੍ਰਧਾਨ ਅਮਨ ਅਰੋੜਾ ਅਤੇ ਮੀਤ ਪ੍ਰਧਾਨ ਸ਼ੈਰੀ ਕਲਸੀ ਵੱਲੋਂ ਅੱਜ ਆਪਣੀ ਸ਼ੁਕਰਾਨਾ ਯਾਤਰਾ ਤਹਿਤ ਫਗਵਾੜਾ ਵਿਖੇ ਫੇਰੀ ਪਾਈ ਗਈ। ਇਸ ਦੌਰਾਨ ਉਹਨਾਂ ਦਾ ਰੈਸਟ ਹਾਊਸ ਫਗਵਾੜਾ ਨਜ਼ਦੀਕ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਭਰਵਾਂ ਸਵਾਗਤ ਕਰਨ ਲਈ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਮੈਡਮ ਲਲਿਤ ਸਕਲਾਨੀ, ਸੂਬਾ ਸਪੋਕਸਪਰਸਨ ਹਰਜੀਮਨ ਦਲਜੀਤ ਰਾਜੂ ਦਰਵੇਸ਼ ਪਿੰਡ, ਵਿਧਾਇਕ ਇਸ਼ਾਂਕ ਚੱਬੇਵਾਲ, ਜਤਿੰਦਰ ਚੱਬੇਵਾਲ ਉਚੇਚੇ ਤੌਰ ਤੇ ਸ਼ਾਮਿਲ ਹੋਏ ਅਤੇ ਪੰਜਾਬ ਪ੍ਰਧਾਨ ਨੂੰ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ। ਇਸੇ ਤਰ੍ਹਾਂ ਦੂਜੇ ਗੁੱਟ ਨੇ ਸ਼ੂਗਰ ਮਿਲ ਚੌਕ ਉੱਪਰ ਨਵਨਿਯੁਕਤ ਪ੍ਰਧਾਨ ਅਮਨ ਅਰੋੜਾ ਦਾ ਸਵਾਗਤ ਕੀਤਾ, ਜਿਸ ਵਿੱਚ ਜਨਰਲ ਸਕੱਤਰ ਅਸ਼ੋਕ ਭਾਟੀਆ, ਨਗਰ ਸੁਧਾਰ ਟਰਸਟ ਦੇ chairman advocate Kashmir Singh Malli, doctor wing ਦੇ ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਜਤਿੰਦਰ ਪ੍ਰਹਾਰ, ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ, ਐਸਸੀ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਸੰਤੋਸ਼ ਗੋਗੀ, ਸਾਬਕਾ ਖਜ਼ਾਨਚੀ ਹਰਜਿੰਦਰ ਸਿੰਘ ਵਿਰਕ, ਚਰਨਜੀਤ ਸਿੰਘ ਖਾਲਸਾ ਸਮੇਤ ਵੱਡੀ ਗਿਣਤੀ ਵਿੱਚ ਅਮਨ ਅਰੋੜਾ ਦੇ ਸਵਾਗਤ ਕਰਨ ਲਈ ਆਗੂ ਅਤੇ ਵਰਕਰ ਪਹੁੰਚੇ। ਬਾਕੀ ਪਾਰਟੀਆਂ ਵਾਂਗ ਆਮ ਆਦਮੀ ਪਾਰਟੀ ਵਿੱਚ ਵੀ ਧੜੇਬੰਦੀ ਪੂਰੇ ਸਿਖਰਾਂ ਤੇ ਅੱਜ ਦੇਖਣ ਨੂੰ ਮਿਲੀ, ਜਿਸ ਤੋਂ ਪਾਰ ਪਾਉਣਾ ਨਵਨਿਯੁਕਤ ਪ੍ਰਧਾਨ ਅਮਨ ਅਰੋੜਾ ਲਈ ਟੇਢੀ ਖੀਰ ਸਾਬਿਤ ਹੋਣ ਵਾਲਾ ਹੈ। ਮੌਕੇ ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਗੁਰਦੀਪ ਦੀਪਾ, ਸੀਮਾ ਰਾਣਾ, ਸਨੀ ਬੱਤਾ, ਸਰਪੰਚ ਵਰੁਣ ਬੰਗੜ, ਅਵਤਾਰ ਪੰਡਵਾ, ਪਰਮਜੀਤ ਸਿੰਘ ਧਰਮਸੋਤ, ਚਮਨ ਲਾਲ, block incharge Samar Gupta, block incharge Balvir Thakur, Mano Mahant, Chaman Sabi Chachogi ਸਮੇਤ ਵੱਡੀ ਗਿਣਤੀ ਵਿੱਚ ਆਗੂ ਤੇ ਵਰਕਰ ਹਾਜ਼ਰ ਸਨ। ਦੇਖੋ ਕੀ ਕਿਹਾ ਆਮ ਆਦਮੀ ਪਾਰਟੀ ਦੇ ਸਮੂਹ ਆਗੂਆਂ ਨੇ।
ਉਹਨੇ ਬੀਤੇ ਦਿਨੀ ਥੋੜੇ ਦਿਨ ਪਹਿਲਾਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ, ਉਹਦੇ ਵਿੱਚ ਵੀ ਧੜੇਬਾਜ਼ੀ ਸਾਫ਼ ਦੇਖਣ ਨੂੰ ਪਈ, ਜਿਹਦੇ ਕਾਰਨ ਇੱਕ ਸੀਟ ਆਪਾਂ ਹਾਰੇ ਆ ਆਮ ਆਦਮੀ ਪਾਰਟੀ।
ਜੀ।
ਅੱਜ ਫਗਵਾੜਾ ਵਿੱਚ ਵੀ ਦੋ ਜਗ੍ਹਾ ਤੁਸੀਂ ਅਮਨ ਅਰੋੜਾ ਨੂੰ ਰੋਕਣ ਜਾ ਰਹੇ ਹੋ। ਇਹ ਕੀ ਹੈ ਜੀ? ਇਹ ਜਿਹੜੀ ਤੁਹਾਡੀ ਧੜੇਬੰਦੀ ਹੈ, ਖਤਮ ਨਹੀਂ ਹੋ ਰਹੀ ਜਾਂ ਕੀ ਕਾਰਨ ਹੈ ਇਹਦਾ?
ਨਹੀਂ, ਕੋਈ ਧੜੇਬੰਦੀ ਦੀ ਗੱਲ ਨਹੀਂ ਹੈਗੀ ਜੀ। ਅਸੀਂ ਇੱਕ ਅਲੱਗ ਸਪੌਟ ਚੁਣਿਆ ਤਾਂ ਕਿ ਅਸੀਂ ਜਿਹੜੇ ਵਲੰਟੀਅਰ ਆ, ਜਿਹੜੇ ਅਸੀਂ ਅਹੁਦੇਦਾਰ ਸਾਹਿਬਾਨ ਆ, ਅਸੀਂ ਉਹਨਾਂ ਨਾਲ ਕੋਈ ਪਰਸਨਲ ਗੱਲ ਕਰਨੀ ਚਾਹੁੰਦੇ ਸੀਗੇ। ਉੱਥੇ ਸਾਰੇ ਪੰਜਾਬ ਦਾ ਸਾਡੇ ਅਹ, ਚੱਬੇਵਾਲ ਹਲਕੇ ਤੋਂ, ਬੰਗਿਆਂ ਹਲਕੇ ਤੋਂ, ਗੁਰਾਇਆਂ ਤੋਂ ਉੱਥੇ ਉਹਨਾਂ ਨੇ ਪ੍ਰੋਗਰਾਮ ਰੱਖਿਆ, ਪਰ ਅਸੀਂ ਇੱਥੇ ਆਪਣਾ ਇੱਕ ਸੈਪਰੇਟ ਮੀਟਿੰਗ ਕਰਨੇ ਵਾਸਤੇ ਅਸੀਂ ਇੱਥੇ ਇਕੱਠ- ਇਕੱਤਰ ਹੋਏ ਆ ਜੀ, ਤਾਂ ਕਿ ਸਾਡੀ ਇੱਕ ਅਹ, ਭਾਵੇਂ ਦੋ ਮਿੰਟ ਦੀ ਗੱਲ ਹੋਵੇ, ਸਾਡੀ ਪੰਜਾਬ ਪ੍ਰਧਾਨ ਜੀ ਨਾਲ ਗੱਲ ਹੋ ਜਾਵੇ। ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਬਹੁਤ ਖੁਸ਼ ਦਿਖ ਰਹੇ ਆ, ਕਿਉਂਕਿ ਸਾਡੇ ਨਵੇਂ ਬਣੇ ਨਵ ਨਿਯੁਕਤ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਫਗਵਾੜਾ ਵਿੱਚੋਂ ਦੀ ਲੰਘਦੇ ਹੋਏ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਮੱਥਾ ਟੇਕਣ ਜਾ ਰਹੇ ਨੇ, ਨਤਮਸਤਕ ਹੋਣ ਜਾ ਰਹੇ ਆ। ਉਹਨਾਂ ਦੇ ਨਾਲ ਸਾਡੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਵੀ ਨਾਲ ਆ ਰਹੇ ਆ। ਸਾਰਾ ਫਗਵਾੜਾ, ਸਾਰਾ ਵਲੰਟੀਅਰ ਫਗਵਾੜਾ, ਸਾਰੇ ਅਹੁਦੇਦਾਰ ਫਗਵਾੜੇ ਦੇ ਬਹੁਤ ਖੁਸ਼ ਆ ਤੇ ਉਹਨਾਂ ਦੇ ਸਵਾਗਤ ਲਈ ਅਸੀਂ ਸਾਰੇ ਇੱਥੇ ਅਹ, ਆਪਣੇ ਸ਼ੂਗਰ ਮਿਲ ਚੌਂਕ ਵਿੱਚ ਅਸੀਂ ਇਕੱਤਰ ਹੋਏ ਆ। ਉਹਨਾਂ ਦੇ ਸਵਾਗਤ ਲਈ ਅਸੀਂ ਅਹ, ਦਿਲੋਂ ਜਾਨ ਬਖਸ਼ਾਉਣ ਲਈ ਤਿਆਰ ਆ। ਉਹਨਾਂ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਅਸੀਂ ਉਹਨਾਂ ਦੇ ਕੰਮ, ਉਹਨਾਂ ਦੇ ਦੱਸੇ ਹੋਏ ਹਰ ਇੱਕ ਕੰਮ ਕਰਾਂਗੇ। ਆਮ ਆਦਮੀ ਪਾਰਟੀ ਨੂੰ ਉੱਚਾ ਲਿਜਾਣ ਦੀ ਪੰਜਾਬ ਵਿੱਚ ਪੂਰੀ ਕੋਸ਼ਿਸ਼ ਕਰਾਂਗੇ।
ਆਮ ਪਾਰਟੀ।
ਜਿੰਦਾਬਾਦ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨਵੇਂ ਚੁਣੇ ਹੋਏ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਅਤੇ ਐਕਟਿੰਗ ਪ੍ਰਧਾਨ ਸ਼੍ਰੀ ਕਲਸੀ ਸਾਹਿਬ ਉੱਥੇ ਪਹੁੰਚੇ ਹੈਗੇ ਆ, ਜਿਹੜੇ ਕਿ ਪਟਿਆਲੇ ਤੋਂ ਚੱਲ ਕੇ ਦਰਬਾਰ ਸਾਹਿਬ ਜੀ ਅੰਮ੍ਰਿਤਸਰ ਮੱਥਾ ਟੇਕਣ ਜਾ ਰਹੇ ਆ। ਔਰ ਸਾਰੇ ਪੰਜਾਬ ਦੇ ਵਿੱਚ ਅੱਜ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹਰੇਕ ਹਰੇਕ ਸਟੇਸ਼ਨ ਤੇ। ਤੋਂ ਇਹ ਅਸੀਂ ਵੀ ਫਗਵਾੜੇ ਵਿੱਚ ਆਮ ਆਦਮੀ ਪਾਰਟੀ ਜਿੰਨੇ ਵੀ ਅਹੁਦੇਦਾਰ ਹੈਗੇ ਆ, ਜਿੰਨੇ ਸਾਡੇ ਵਰਕਰ ਹੈਗੇ ਆ, ਸਾਰੇ ਹੁੰਮ ਹੁਮਾ ਕੇ ਪਹੁੰਚੇ ਹੈਗੇ ਆ ਤਾਂ ਕਿ ਉਹਨਾਂ ਦਾ ਬਹੁਤ ਚੰਗੀ ਤਰ੍ਹਾਂ ਸਵਾਗਤ ਕੀਤਾ ਜਾਵੇ। ਜਿੱਥੋਂ ਤੱਕ ਗੱਲ ਆਮ ਆਦਮੀ ਪਾਰਟੀ ਦੀ ਹੈਗੀ ਆ, ਉਹ ਪਿ- ਪਿਛਲੇ ਜੋ ਬਾਈ ਇਲੈਕਸ਼ਨ ਹੋਏ ਸੀ ਆ, ਉਹਦੇ ਸਾਰੇ ਪੰਜਾਬ ਨੇ ਬਹੁਤ ਵਧੀਆ ਢੰਗ ਨਾਲ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਜਿੱਤ ਦਵਾਈ ਹੈਗੀ ਆ। ਔਰ ਜਿੰਨਾ ਵੀ ਸਾਰੇ ਪੰਜਾਬ ਦਾ ਸਾਡਾ ਕੇਡਰ ਹੈਗਾ, ਸਾਰਾ ਇਸ ਵੇਲੇ ਪੱਬਾਂ ਭਾਰ ਹੋਇਆ ਆ, ਉਤਸ਼ਾਹ ਭਰਿਆ ਗਿਆ ਕੇਡਰ ਵਿੱਚ। ਔਰ ਸਾਨੂੰ ਪੂਰਨ ਆਸ ਹੈਗੀ ਆ ਕਿ ਦੋ ਹਜ਼ਾਰ ਸਤਾਈ ਵਿੱਚ ਵੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੇਗੀ। ਸੋ ਬਹੁਤ ਬਹੁਤ ਮਿਹਰਬਾਨੀ, thank you.
ਅੱਜ ਸ਼ੁਕਰਾਨਾ ਯਾਤਰਾ ਜਿੱਥੇ ਆਰੰਭ ਹੋਈ ਆ, ਉੱਥੇ ਹੀ ਸਾਡੇ ਪੰਜਾਬ ਦੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਜੀ ਅਤੇ ਨਾਲ ਸ਼ੈਰੀ ਕਲਸੀ ਜੀ, ਜੋ ਵਰਕਿੰਗ ਪ੍ਰਧਾਨ ਚੁਣੇ ਗਏ ਹਨ, ਅੱਜ ਉਹ ਆ ਰਹੇ ਨੇ ਸਾਡੇ ਕੋਲ। ਸਾਡੇ ਕੋਲ ਫਗਵਾੜਾ ਵਿੱਚ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸਾਰੀ ਆਮ ਆਦਮੀ ਟੀਮ ਦਾ ਆਉਣ ਤੇ ਤੇ ਸਾਰਿਆਂ ਦਾ ਧੰਨਵਾਦ ਜੀ।
ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਨਵੇਂ ਚੁਣੇ ਗਏ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਔਰ ਕਾਰਜਕਾਰੀ ਪ੍ਰਧਾਨ ਸ਼੍ਰੀ ਸ਼ੈਰੀ ਕਲਸੀ ਜੀ ਅੱਜ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਜਾ ਰਹੇ ਆ। ਔਰ ਅੱਜ ਫਗਵਾੜਾ ਸ਼ਹਿਰ ਦੇ ਅੰਦਰ ਸਾਡੀ ਸਾਰੀ ਹੀ ਟੀਮ ਹੁੰਮ ਹੁਮਾ ਕੇ ਉਹਨਾਂ ਦਾ ਸਵਾਗਤ ਕਰਨ ਲਈ ਪਹੁੰਚੀ ਆ, ਕਿਉਂਕਿ ਪੰਜਾਬ ਦੇ ਅੰਦਰ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ ਵਾ। ਉਹਦਾ ਧੰਨਵਾਦ ਦੌਰਾ ਜਿਹੜਾ ਵਾ ਪੰਜਾਬ ਪ੍ਰਧਾਨ ਕਰਨ ਜਾ ਰਹੇ ਆ। ਔਰ ਬਹੁਤ ਖੁਸ਼ੀ ਦੀ ਲਹਿਰ ਆ ਪੰਜਾਬ ਦੇ ਅੰਦਰ, ਕਿਉਂਕਿ ਪਾਰਟੀ ਦੇ ਕੀਤੇ ਹੋਏ ਕੰਮ ਜਿਹੜੇ ਆ ਉਹ ਅੱਜ ਪੰਜਾਬ ਦੇ ਵਿੱਚ ਅਹ, ਸਾਬਤ ਹੋ ਰਹੇ ਆ। ਔਰ ਇਸ ਕਰਕੇ ਅੱਜ ਸਾਡੀ ਸਾਰੀ ਟੀਮ ਉਹਨਾਂ ਦਾ ਸਵਾਗਤ ਕਰਨ ਲਈ ਖੜੀ ਹੋਈ ਆ। ਔਰ ਅਸੀਂ ਚਾਹੁੰਦੇ ਆ ਇਸੇ ਤਰ੍ਹਾਂ ਸਾਡੇ ਜਿਹੜੇ ਨਵ ਨਿਯੁਕਤ ਪ੍ਰਧਾਨ ਹੈਗੇ ਆ, ਉਹ ਪ- ਪੰਜਾਬ ਨੂੰ ਹੋਰ ਲੀਹਾਂ ਤੇ ਅੱਗੇ ਲੈ ਕੇ ਜਾਣ। ਉਹਨਾਂ ਦਾ ਸਾਥ ਦੇਣ ਲਈ ਅਸੀਂ ਲਗਾਤਾਰ ਡਟ ਕੇ ਉਹਨਾਂ ਦਾ ਸਾਥ ਦੇਵਾਂਗੇ। ਔਰ ਅੱਜ ਫਗਵਾੜੇ ਦੇ ਅੰਦਰ ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਅਸੀਂ ਚਾਹੁੰਦੇ ਆ ਕਿ ਲੋਕਾਂ ਨੇ ਜਿੱਦਾਂ ਅੱਜ ਭਰਵਾਂ ਹੁੰਗਾਰਾ ਦਿੱਤਾ, ਇਸੇ ਤਰ੍ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸਰਕਾਰ ਦੁਬਾਰਾ ਬਣਾ ਕੇ ਇਤਿਹਾਸ ਰਚਾਂਗੇ। ਔਰ ਸਭ ਦਾ ਬਹੁਤ ਬਹੁਤ ਧੰਨਵਾਦ ਆ। ਅੱਜ ਸਵਾਗਤ ਕਰਨ ਦੇ ਲਈ ਸਾਡੀ ਸਾਰੀ ਟੀਮ, ਸਾਡੇ ਜਿੰਨੇ ਵੀ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਆ ਔਰ ਲੋਕਲ ਲੈਵਲ ਦੇ, ਪੰਜਾਬ ਲੈਵਲ ਦੇ ਸਾਡੇ ਵਿਚਕਾਰ ਖੜੇ ਆ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਫਗਵਾੜੇ ਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸ਼ੇਰੀ ਕਲਸੀ ਜੀ ਜਿਹੜੇ ਇੱਥੇ ਪਹੁੰਚ ਰਹੇ ਹਨ ਤੇ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਤੇ ਅਸੀਂ ਇਹ ਕਵਾਂਗੇ ਕਿ ਮੈਂ ਆਪਣੇ ਵਾਰਡ ਤੋਂ ਘੱਟੋ ਘੱਟ ਪੰਜਾਹ ਬੰਦਿਆਂ ਦੀ ਟੀਮ ਲੈ ਕੇ ਇੱਥੇ ਪਹੁੰਚੀ ਆ ਅਤੇ ਮੈਂ ਪੰਜਾਬ ਪ੍ਰਧਾਨ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਪਾਰਟੀ ਇੱਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਮੈਂ ਆਉਣ ਵਾਲੀ ਕਾਰਪੋਰੇਸ਼ਨ ਚੋਣਾਂ ਬਾਰੇ ਵੀ ਇਹੀ ਕਹੂੰਗੀ ਕਿ ਜਿੱਦਾਂ ਅਸੀਂ ਅ, ਜਿਮਨੀ ਚੋਣਾਂ ਦੇ ਵਿੱਚ ਤਿੰਨ ਇੱਕ ਕੀਤਾ ਹੈ, ਇੱਦਾਂ ਹੀ ਅਸੀਂ ਪੰਜਾਹ ਦੇ ਪੰਜਾਹ ਵਾਰਡ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਅਤੇ ਇੱਥੇ ਦੇ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਜਿਨ੍ਹਾਂ ਦੇ ਰਹਿਨੁਮਾਈ ਹੇਠ ਅਸੀਂ ਇਹ ਇਲੈਕਸ਼ਨ ਲੜਨੀ ਹੈ ਅਤੇ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਣੀ ਹੈ। ਇੱਕ ਵਾਰੀ ਫੇਰ ਇੱਥੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੇ ਸ਼ੇਰੀ ਕਲਸੀ ਜੀ ਦੇ ਆਉਣ ਤੇ ਮੈਂ ਸਾਰੀ ਪਾਰਟੀ ਵਾਸੀਆਂ ਨੂੰ ਅਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਹਾਂਜੀ, ਅੱਜ ਫਗਵਾੜਾ ਵਿਖੇ ਜਿਹੜੇ ਸਾਡੇ ਪੰਜਾਬ ਦੇ ਨਵੇਂ ਪ੍ਰਧਾਨ ਬਣੇ ਅਮਨ ਅਰੋੜਾ ਜੀ, ਕੈਲੀ ਕਲਸੀ ਦੂਜਾ ਜੀ ਕਲਸੀ ਜੀ, ਉਹਨਾਂ ਨੇ ਅੱਜ ਫਗਵਾੜੇ ਪਹੁੰਚ ਰਹੇ। ਜਿਹੜਾ ਸ਼ੁਕਰਾਨਾ ਜਿਹੜੀ ਯਾਤਰਾ ਉਹਨੇ ਪਟਿਆਲੇ ਤੋਂ ਸ਼ੁਰੂ ਕੀਤੀ ਆ, ਅੱਜ ਫਗਵਾੜੇ ਰੁਕਣੀ ਆ। ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਵਿੱਚ ਬਹੁਤ ਵੱਡਾ ਕਾਫਲਾ ਜਿਹੜਾ ਅੱਜ ਸਵਾਗਤ ਲਈ ਖੜਾ ਔਰ ਸਾਰੇ ਹੀ ਵਰਕਰ ਜਿਹੜੇ ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਆਏ, ਜਿੰਨੇ ਵੀ ਵਰਕਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਿੱਕੇ ਜਿਹੇ ਸੱਦੇ ਦੇ ਜਿਹੜੇ ਇੰਨੇ ਲੋਕ ਅੱਜ ਇਕੱਠੇ ਹੋਏ ਆ, ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਖਾਸ ਤੌਰ ਤੇ ਹਰਜੀ ਮਾਨ, ਦੀਪ ਦੀਪਾ ਸਾਡਾ ਜਿਹੜਾ ਵੀਰ ਆ ਐਮਸੀ, ਉਹਦਾ ਬਹੁਤ ਧੰਨਵਾਦ, ਵਰੁਣ ਬੰਗੜ ਜੀ ਜਿਨ੍ਹਾਂ ਨੇ ਮਿਹਨਤ ਕੀਤੀ ਅੱਜ, ਔਰ ਸਾਰੇ ਵਰਕਰ ਜਿਹੜੇ ਇਕੱਠੇ ਕੀਤੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਜੀ ਦੇ ਸਥਾਨਾਂ ਦੇ ਸੰਗਤ ਜਿਹੜੀ ਚਰਨ ਪਰਸਣ ਗਈ ਹੈ, ਅਸੀਂ ਸਾਰੀ ਸੰਗਤ ਉਹਨਾਂ ਦੇ ਚਰਨ ਪਰਸਦੇ ਹਾਂ। ਧੰਨ ਧੰਨ ਗੁਰੂ ਰਾਮਦਾਸ ਜੀ ਨੇ ਜੋ ਅੰਮ੍ਰਿਤਸਰ ਦੇ ਵਿੱਚ ਜੋ ਕੁਛ ਬਣਾਇਆ, ਆਤਮਾ ਦਾ ਘਰ, ਅੱਜ ਉੱਥੇ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਪ੍ਰਦੇਸ਼ ਆਮ ਆਦਮੀ ਪਾਰਟੀ ਦੇ ਕਮੇਟੀ ਦੇ ਪ੍ਰਧਾਨ ਔਰ ਕਲਸੀ ਜੀ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਗਏ ਨੇ। ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਜੋ ਪਾਰਟੀ ਨੂੰ ਫਤਿਹ ਮਿਲੀ ਹੈ, ਗੁਰੂ ਧੰਨਵਾਦ ਨਹੀਂ ਗੁਰੂ ਸਾਹਿਬ ਦਾ ਹੋ ਸਕਦਾ, ਉਹਨਾਂ ਨੂੰ ਤਾਂ ਨਮਸਕਾਰ ਹੋ ਸਕਦਾ। ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਆਮ ਆਦਮੀ ਪਾਰਟੀ ਦੀ ਕਿ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਔਰ ਉਹਨਾਂ ਦੀ ਸ਼ਰਨ ਵਿੱਚ ਰਹਿਣਾ। ਪਰਮਾਤਮਾ ਭਲਾ ਕਰੇ। ਔਰ ਜਿਹੜੇ ਵਰਕਰ ਅੱਜ ਇੱਥੇ ਆਏ ਨੇ, ਪਿੰਡ ਤੋਂ, ਸ਼ਹਿਰਾਂ ਤੋਂ, ਦੂਸਰੇ ਜਾਂ ਕੰਸਟੀਚੁਐਂਸੀਆਂ ਤੋਂ, ਆਲੇ ਦੁਆਲੇ ਜਿਹੜੇ ਐਮ ਐਲ ਏ ਹਲਕਿਆਂ ਦੇ ਇੰਚਾਰਜ ਸਾਹਿਬ ਸਾਹਿਬਾਨ ਆਏ ਨੇ, ਉਹਨਾਂ ਦਾ ਧੰਨਵਾਦੀ ਹਾਂ। ਔਰ ਖਾਸ ਕਰਕੇ ਪ੍ਰਧਾਨ ਜੀ ਦਾ, ਅਮਨ ਅਰੋੜਾ ਜੀ ਦਾ ਔਰ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਫਗਵਾੜੇ ਦੀ ਜਨਤਾ ਨੂੰ ਦਰਸ਼ਨ ਦੇ ਕੇ ਉਹ ਧਾਰਮਿਕ ਸਥਾਨ ਤੇ ਗਏ ਨੇ। ਮੈਂ ਸਮਝੂਗਾ ਕਿ ਸਾਡੀਆਂ ਵੀ ਦੁਆਵਾਂ ਉਹਨਾਂ ਦੇ ਨਾਲ ਨੇ। ਪਰਮਾਤਮਾ ਉਹਨਾਂ ਨੂੰ ਉਹਨਾਂ ਦੇ ਕੰਮ ਵਿੱਚ ਸਫਲਤਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।